Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
Market committee Bhagta Bhai ਦੀ ਪਿੰਡ ਸਿਰੀਏਵਾਲਾ ਦੀ ਅਨਾਜ ਮੰਡੀ ਹੈ ਜਿਹੜੀ, ਇਹਦਾ ਨਵੀਨੀਕਰਨ ਕੀਤਾ ਗਿਆ। ਸ਼ੈੱਡ ਹੈ ਜਿਹੜਾ ਪਹਿਲਾਂ ਮੰਡੀ ਦੇ ਵਿੱਚ ਬਣਿਆ ਸੀ ਪੁਰਾਣਾ, ਉਸੇ ਨੂੰ ਰੰਗ ਰੋਗਨ ਕਰਕੇ ਤਿਆਰ ਕਰ ਲਿਆ, ਬਹੁਤ ਵਧੀਆ ਬਣ ਗਿਆ। ਤੇ ਕੁਝ ਹੋਰ ਵੀ ਨਵੇਂ ਸ਼ੈੱਡ ਬਣਨ ਦੀ ਦੱਸ ਰਹੇ ਆ ਵੀ ਦੋ ਤਿੰਨ ਸ਼ੈੱਡ ਹੋਰ ਬਣਨੇ ਆ। ਇੱਕ ਸ਼ੈੱਡ ਤਾਂ ਬਣ ਹੀ ਗਿਆ, ਉਸ ਨੂੰ ਅਸੀਂ ਦਿਖਾ ਰਹੇ ਹਾਂ, ਉਹ ਪਿਛਲੇ ਪਾਸੇ ਬਣਿਆ ਹੋਇਆ। ਤੇ ਬਾਕੀ ਇਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ ਮੈਂਬਰ ਸਾਹਿਬ ਤੋਂ, ਸਰਪੰਚ ਸਾਹਿਬ ਤੋਂ, ਕਿੰਨੇ ਕੁ ਹੋਰ ਸ਼ੈੱਡ ਬਣ ਰਹੇ ਆ ਜਾਂ ਹੋਰ ਮੰਡੀ ਦੇ ਵਿੱਚ ਕੀ ਕੁਛ ਹੋਣਾ ਹੈ। ਮੰਡੀ ਕਾਫੀ ਤਕਰੀਬਨ ਲਗਭਗ ਤਿਆਰ ਹੋ ਚੁੱਕੀ ਹੈ ਤੇ ਆਪਾਂ ਕਰਦੇ ਹਾਂ ਗੱਲਬਾਤ। ਦੇਖੋ, ਪਿੰਡ ਸਿਰੀਏਵਾਲ ਦਾ ਅੱਜ ਬਹੁਤ ਵੱਡਾ ਇਕੱਠ ਹੈ ਜਿਹੜਾ ਇੱਥੇ ਹੋ ਚੁੱਕਿਆ ਹੈ ਤੇ ਆਪਾਂ ਕਿਸਾਨਾਂ ਨਾਲ ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਕੀ ਕਹਿੰਦੇ ਆ ਕਿਸਾਨ ਇੱਥੋਂ ਦੇ, ਮੰਡੀ ਤੋਂ ਕਿੰਨਾ ਖੁਸ਼ ਹੈ, ਕੀ ਹੋਰ ਕੋਈ ਲੋੜ ਹੈਗੀ ਜਾਂ ਨਹੀਂ ਹੈਗੀ। ਭਾਈ ਸਾਹਿਬ, ਤੁਸੀਂ ਇਸ ਮੰਡੀ ਦੇ ਵਿੱਚ ਆੜ੍ਹਤ ਕਰਦੇ ਹੋ, ਤੁਹਾਨੂੰ ਇਦੋਂ ਪਹਿਲਾਂ ਮੰਡੀ ਦੇ ਵਿੱਚ ਆੜ੍ਹਤ ਕਰਨ ਸਮੇਂ ਜਾਂ ਕਿਸਾਨਾਂ ਨੂੰ ਤੁਹਾਡੀ ਕੋਈ ਸਮੱਸਿਆ ਪਤਾ ਲੱਗਦਾ ਹੋਣਾ ਵੀ ਕਿੰਨੀ ਕੁ ਸਮੱਸਿਆ ਆਉਂਦੀ ਹੈ ਕਿਸਾਨਾਂ ਨੂੰ ਜਾਂ ਤੁਹਾਨੂੰ, ਉੱਚੀ ਮੰਡੀ ਕਰਨ ਨਾਲ ਹੁਣ ਕੋਈ ਇਹਦਾ ਫਰਕ ਪਿਆ?
ਹਾਂਜੀ, ਇਹਦਾ ਬਹੁਤ ਫਰਕ ਪਿਆ ਜੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਸਾਰਾ ਜਿਹੜਾ ਪਾਣੀ ਸੀਗਾ ਉਹ ਮੰਡੀ 'ਚ ਭਰ ਜਾਂਦਾ ਸੀਗਾ, ਇਸ ਨਾਲ ਜਿਹੜਾ ਫਸਲ ਦਾ ਬਹੁਤ ਨੁਕਸਾਨ ਹੁੰਦਾ ਸੀ।
ਤੇ ਉਹ ਮੰਡੀ ਵੈਸੇ ਪਹਿਲਾਂ ਜਿਹੜੀ ਸੀਗੀ ਮੰਡੀ ਦੇ ਵਿੱਚ ਟੋਏ ਪਏ ਪਏ ਹੋਏ ਸੀ ਕਈ ਥਾਵਾਂ ਤੇ।
ਹਾਂਜੀ, ਪਹਿਲਾਂ ਜਿਹੜੀ ਮੰਡੀ ਕਈ ਥਾਂ ਤੋਂ ਦਬੀ ਵੀ ਸੀ, ਉੱਚੀ ਨੀਵੀਂ ਸੀਗੀ ਸਾਰੀ ਉਹ, ਅਤੇ ਨਾ ਪ੍ਰੋਪਰ ਉਹਦਾ ਲੈਵਲ ਨਹੀਂ ਸੀਗਾ ਜੀ।
ਠੀਕ ਹੈ। ਹੁਣ ਕਿੰਨੀ ਕੁ ਕਿੰਨੀ ਕੁ ਉਚਾਈ ਮੰਡੀ ਦੀ ਜਿਹੜੀ ਜ਼ਿਆਦਾ ਹੋ ਗਈ,
ਤਕਰੀਬਨ ਅੱਗੇ ਨਾਲੋਂ ਦੋ ਕੁ ਫੁੱਟ, ਦੋ ਢਾਈ ਫੁੱਟ ਉੱਚੀ ਹੋ ਗਈ ਹੈ ਮੰਡੀ।
ਸਾਰੀ ਦਾ ਲੈਵਲ ਬਰਾਬਰ ਹੋ ਗਿਆ।
ਹਾਂਜੀ, ਸਾਰੀ ਦਾ ਲੈਵਲ ਹੋ ਗਿਆ, ਵਧੀਆ ਲੈਵਲ ਹੋ ਚੁੱਕਿਆ ਅਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਦਾ ਧੰਨਵਾਦ ਕਰੂੰਗਾ ਜੀ, ਅਤੇ ਉਸ ਤੋਂ ਬਾਅਦ ਜਿਹੜੀ ਨਗਰ ਪੰਚਾਇਤ ਹੈ ਉਹਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਬਹੁਤ ਵੱਡੇ ਕੰਮ ਨੂੰ ਨੇਪਰੇ ਚਾੜ੍ਹਿਆ ਜੀ।
ਭਾਈ ਸਾਹਿਬ, ਤੁਹਾਨੂੰ ਕਿਵੇਂ ਲੱਗਦਾ ਪਿੰਡ ਦੀ ਪੰਚਾਇਤ ਦਾ ਕੰਮ, ਮੰਡੀ ਬੋਰਡ ਦਾ ਕੰਮ, ਇੱਥੇ ਇੰਨਾ ਖਰਚਾ ਕੀਤਾ ਮੰਡੀ ਬੋਰਡ ਨੇ?
ਇਹ ਬਹੁਤ ਸੋਹਣਾ ਕੰਮ ਹੋਇਆ ਜੀ, ਬਹੁਤ ਉਚੇਰਾ ਉਪਰਾਲਾ ਸੀਗਾ ਪੰਜਾਬ ਸਰਕਾਰ ਦਾ। ਇਹਦੇ ਵਿੱਚ ਅਸੀਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ ਤੇ ਮੰਡੀ ਚੇਅਰਮੈਨ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਜੀ।
ਭਾਈ ਸਾਹਿਬ, ਤੁਸੀਂ ਐਜ ਏ ਕਿਸਾਨ ਇੱਥੇ ਮੰਡੀ 'ਚ ਆਉਂਦੇ ਰਹਿੰਦੇ ਹੋ, ਪਹਿਲਾਂ ਵੀ ਮੰਡੀ ਸੀਗੀ ਤੇ ਹੁਣ ਵੀ ਮੰਡੀ ਹੈ, ਕੋਈ ਫਰਕ ਪਊਗਾ?
ਇਸ ਦਾ ਜੀ ਬਹੁਤ ਜ਼ਿਆਦਾ ਫਰਕ ਪਊਗਾ, ਕਿਉਂਕਿ ਤਕਰੀਬਨ ਇਹ ਅਨਾਜ ਮੰਡੀ ਸਾਡੇ ਪਿੰਡ ਵਿੱਚ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਹੋਂਦ ਵਿੱਚ ਆਈ ਸੀ। ਉਸ ਸਮੇਂ ਦੀਆਂ ਪੰਚਾਇਤਾਂ ਨੇ ਪੂਰਾ ਹੁੰਮ ਹੁਮਾ ਕੇ ਪਿੰਡ ਦੀਆਂ ਸਾਥ ਦੇ ਨਾਲ ਮੰਡੀ ਨੂੰ ਤਿਆਰ ਕਰਵਾਇਆ, ਜੋ ਕਿ ਸਮੇਂ ਅਨੁਸਾਰ ਇਹ ਮੰਡੀ ਹੁਣ ਨੀਵੀਂ ਹੋ ਚੁੱਕੀ ਸੀ। ਇਸ ਕਰਕੇ ਇਸ ਦੀ ਜੋ ਫਸਲ ਕੱਟੀ ਆਉਂਦੀ ਸੀ, ਫਸਲ ਡੁੱਬ ਗਈ, ਕਿਸਾਨਾਂ ਨੂੰ ਤਕਲੀਫ ਆਉਂਦੀ ਸੀ ਤੇ ਨਵੀਆਂ ਸਾਡੀਆਂ ਪੰਚਾਇਤਾਂ ਨੇ ਫਿਰ ਪੂਰਾ ਜ਼ੋਰ ਲਾ ਕੇ ਇਸ ਨੂੰ ਦੁਬਾਰਾ ਮੁੱਖ ਮੰਤਰੀ ਸਾਹਿਬ ਕੋਲੇ, ਨਵੀਆਂ ਸਰਕਾਰਾਂ ਕੋਲੇ ਅਪਰੋਚ ਕੀਤੀ, ਜੋ ਕਿ ਸਾਡੀ ਮਨਜ਼ੂਰ ਕੀਤੀ ਗਈ ਤੇ ਨਵੀਂ ਮੰਡੀ ਬਾਰੇ ਸਾਡੇ ਜੋ ਪੈਸੇ ਮਨਜ਼ੂਰ ਹੋਏ ਆ, ਉਸ ਨੂੰ ਪਿੰਡ ਬਾਰੇ ਮੰਡੀ ਨਵੀਂ ਬਣਾਈ ਗਈ ਹੈ, ਜੋ ਕਿ ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ ਹੈ। ਸਾਡੇ ਪਿੰਡ ਨੇ ਆਰਥਿਕ ਪੱਖੋਂ, ਸਾਡੇ ਆੜ੍ਹਤੀਆਂ ਨੇ ਆਰਥਿਕ ਪੱਖੋਂ ਸਾਡੀ ਹਰ ਵਕਤ ਮਦਦ ਕੀਤੀ ਹੈ ਤੇ ਸਾਡੇ ਹਰੇਕ ਕਿਸਾਨ ਨੇ, ਹਰੇਕ ਛੋਟੇ ਵੱਡੇ ਪਰਿਵਾਰ ਨੇ ਮਤਲਬ ਇੱਥੇ ਕੋਲੇ ਖੜ੍ਹ ਕੇ ਮੰਡੀ ਨੂੰ ਬਣਵਾਇਆ ਗਿਆ ਤੇ ਬਹੁਤ ਹੀ ਸਾਡੇ ਪਿੰਡ ਨੂੰ ਚਾਅ ਇਸ ਮੰਡੀ ਦਾ। ਇਸ ਕਰਕੇ ਹੁਣ ਤੁਸੀਂ ਇਹ ਸਾਰਾ ਇਕੱਠ ਵੇਖੋ, ਸਾਡੇ ਪਿੰਡ ਨੂੰ ਕਿੰਨੀ ਸ਼ੌਂਕ ਹੈ ਇਸ ਮੰਡੀ ਬਾਰੇ। ਤੇ ਅਸੀਂ ਮਤਲਬ ਇਹ ਚਾਹੁੰਦੇ ਹਾਂ ਵੀ ਹੁਣ ਸਾਡੀ ਮੰਡੀ ਹੁਣ ਪੰਜਾਹ ਸੱਠ ਸਾਲ ਤਾਈਂ ਵਧੀਆ ਚੱਲੂਗੀ ਤੇ ਸਾਨੂੰ ਬਹੁਤ ਹੀ ਫਾਇਦੇ ਹੋਣਗੇ ਇਸ ਮੰਡੀ ਦੇ। ਹੋਰ ਕੋਈ ਵੀ ਫਸਲ ਹੈ, ਕੋਈ ਸਰ੍ਹੋਂ ਹੈ, ਕੋਈ ਹੋਰ ਹੈ, ਹਰੇਕ ਮੰਡੀ ਪਿੰਡ ਦੇ ਵਿੱਚ ਕੋਈ ਫੰਕਸ਼ਨ ਹੈ, ਇੱਥੇ ਕਰਵਾਏ ਜਾਣਗੇ ਤੇ ਸਾਨੂੰ ਬਹੁਤ ਹੀ ਫਾਇਦਾ ਇਸ ਮੰਡੀ ਦਾ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨੰਬਰਦਾਰ ਸਾਹਿਬ, ਤੁਹਾਨੂੰ ਮੰਡੀ ਦਾ ਕੰਮ ਕਿਵੇਂ ਲੱਗਦਾ? ਮੰਡੀ ਦਾ ਕੰਮ ਕਾਫੀ ਹੋ ਗਿਆ, ਕਾਫੀ ਰਹਿੰਦਾ ਵੀ ਹਜੇ, ਤੇ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ?
ਹਾਂਜੀ। ਬਸ ਪੰਜ ਸੱਤ ਦਿਨਾਂ ਦੇ ਵਿੱਚ ਮੰਡੀ ਦਾ ਉਦਘਾਟਨ ਦੇ ਬਿਲਕੁਲ ਤਿਆਰ ਹੈ ਜੀ। ਅਸੀਂ ਪੰਜਾਬ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਦਾ ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਦਾ ਤੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਜਿਨ੍ਹਾਂ ਦੀ ਯਤਨਾਂ ਸਦਕਾ ਬਲਕਾਰ ਸਿੰਘ ਸਿੱਧੂ ਸਾਹਿਬ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਸਮੂਹ ਨਗਰ ਨਿਵਾਸੀ ਬਹੁਤ ਹੀ ਖੁਸ਼ ਹੈ। ਇਹ ਆਧੁਨਿਕ ਦਾਣਾ ਮੰਡੀ ਜਿਹੜੀ ਹੈ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਬਸ ਉਦਘਾਟਨ ਦੀ ਵੇਟ ਹੈ, ਪੰਜ ਸੱਤ ਦਿਨਾਂ ਦੇ ਵਿੱਚ ਉਦਘਾਟਨ ਹੋਊਗਾ। ਅਸੀਂ ਬਹੁਤ ਧੰਨਵਾਦ ਆ ਦੁਬਾਰਾ ਫੇਰ ਪੰਜਾਬ ਸਰਕਾਰ ਦਾ ਕਰਦੇ ਹਾਂ।
ਪੰਚਾਇਤ ਦਾ ਇਹਦੇ 'ਚ ਕਿੱਡਾ ਕੁ ਵੱਡਾ ਰੋਲ ਰਿਹਾ?
ਪੰਚਾਇਤ ਦਾ, ਸਮੂਹ ਪੰਚਾਇਤ ਦਾ ਵੀ, ਸਾਰੇ ਨਗਰ ਦਾ ਹੀ ਰੋਲ ਰਿਹਾ ਇਹਦੇ ਵਿੱਚ ਜੀ।
ਠੀਕ
ਸਮੂਹ ਕਿਸਾਨਾਂ ਦਾ ਵੀ, ਛੋਟੇ ਵੱਡੇ ਕਿਸਾਨਾਂ ਦਾ, ਸਾਰੇ ਆੜ੍ਹਤੀਆਂ ਵੀਰਾਂ ਦਾ ਬਹੁਤ ਹੀ ਸਹਿਯੋਗ ਦਿੱਤਾ। ਸਭ ਨੇ ਤਨਦੇਹੀ ਨਾਲ ਦੋ ਦੋ ਦਿਨ, ਚਾਰ ਚਾਰ ਦਿਨ ਜਿੰਨੀ ਡਿਊਟੀ ਲੱਗਦੀ ਸੀ, ਪੂਰੀ ਤਨਦੇਹੀ ਨਾਲ ਖੜ੍ਹ ਖੜ੍ਹ ਕੇ ਕੋਲੇ ਕੰਮ ਕਰਾਇਆ ਸੀ। ਫੇਰ ਹੀ ਸਾਰੇ ਨਗਰ ਦਾ ਬਹੁਤ ਬਹੁਤ ਹੀ ਧੰਨਵਾਦ ਆ ਜਿਨ੍ਹਾਂ ਨੇ ਪੰਚਾਇਤ ਨੂੰ ਸਹਿਯੋਗ ਦਿੱਤਾ, ਵੱਧ ਚੜ੍ਹ ਕੇ ਹਿੱਸਾ ਲਿਆ, ਇਸ ਆਧੁਨਿਕ ਦਾਣਾ ਮੰਡੀ ਨੂੰ ਤਿਆਰ ਕਰਾਇਆ ਹੈ।
ਜੀ, ਮੰਡੀ ਬਾਰੇ ਕੀ ਜਾਣਕਾਰੀ ਦਿਓਗੇ?
ਮੰਡੀ ਦਾ ਕੰਮ ਲਗਭਗ ਕੰਪਲੀਟ ਹੈ। ਸਾਡੇ ਪਿੰਡ ਸਿਰੀਏਵਾਲਾ ਦੇ ਨਗਰ ਨਿਵਾਸੀ ਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਮੰਡੀ ਲਗਭਗ ਕੰਪਲੀਟ ਹੀ ਹੋ ਗਈ ਹੈ। ਇਹਦੇ ਵਾਸਤੇ ਅਸੀਂ ਪਿੰਡ ਸਿਰੀਏਵਾਲਾ ਦੇ ਨਗਰ ਨਿਵਾਸੀਆਂ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਆਪਣੇ ਐਮਐਲਏ ਸਾਹਿਬ ਸਰਦਾਰ ਬਲਕਾਰ ਸਿੰਘ ਸਿੱਧੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਵਾ ਕਰੋੜ ਦੀ ਗ੍ਰਾਂਟ ਸਾਡੇ ਪਿੰਡ ਸਿਰੀਏਵਾਲਾ ਨੂੰ ਮੁਹੱਈਆ ਕਰਵਾਈ ਤੇ ਜਿਹੜੇ ਬਿਜਲੀ ਦਾ ਪ੍ਰਬੰਧ ਕਰਿਆ, ਪਾਣੀ ਦਾ ਪ੍ਰਬੰਧ ਕਰਿਆ, ਐਸਟੀਮੇਟ ਤੋਂ ਪਹਿਲਾਂ ਹੀ ਸਾਨੂੰ ਕਰਵਾ ਕੇ ਦਿੱਤਾ। ਅਸੀਂ ਸਾਰੇ ਪਿੰਡ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੰਡੀ ਦਾ ਜਿਹੜਾ ਪਾਣੀ ਹੈ ਉਹ ਪਹਿਲਾਂ ਰਾਹਾਂ ਦੇ ਵਿੱਚ ਨਿਕਲਦਾ ਸੀ, ਚਾਰ ਚੁਫੇਰੇ ਜਾਂ ਖੇਤਾਂ ਦੇ ਵਿੱਚ ਨਿਕਲਦਾ ਸੀ, ਹੁਣ ਉਹ ਪਾਣੀ ਦਾ ਕੀ ਪ੍ਰਬੰਧ ਕੀਤਾ ਜਾਊਗਾ?
ਇਹਦਾ ਮਤਲਬ ਪਾਣੀ ਤਾਂ ਮੰਡੀ ਦਾ ਹੀ ਮਤਲਬ ਚਾਰ ਚੁਫੇਰੇ ਢਾਲ ਦਿੱਤੀ ਹੈ ਜੀ, ਇੱਕ ਪਾਸੇ ਨਹੀਂ ਪਾਣੀ ਜਾਂਦਾ ਗਾ ਮੰਡੀ ਦਾ।
ਤੇ ਚਾਰ ਚੁਫੇਰੇ ਪਾਣੀ ਕੁਛ ਰਾਹਾਂ 'ਚ ਗਿਆ, ਕੁਛ ਮਤਲਬ ਛੱਪੜ ਦੇ ਵਿੱਚ ਜਾਊਗਾ, ਕੁਛ ਖੇਤਾਂ ਦੇ ਵਿੱਚ ਜਾਊਗਾ ਜੀ। ਅਲੱਗ-ਅਲੱਗ ਪਾਣੀ ਦਾ ਵੰਡ ਕੀਤੀ ਗਈ ਹੈ। ਤੇ ਜੋ ਸਾਨੂੰ ਮਤਲਬ ਸਾਡੇ ਬਹੁਤ ਜ਼ਿਆਦਾ ਨੀਵੀਂ ਹੋ ਗਈ ਸੀ ਮੰਡੀ, ਸਾਨੂੰ ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਬਹੁਤ ਕਿਸਾਨ ਵੀਰਾਂ ਦੀ ਕਣਕ ਸਾਡੀ ਡੁੱਬੀ ਸੀ ਮੰਡੀ ਦੇ ਵਿੱਚ। ਉਸ ਤੋਂ ਬਾਅਦ ਫਿਰ ਆੜ੍ਹਤੀਆਂ ਵੀਰਾਂ ਨੂੰ ਵੀ ਬਹੁਤ ਘਾਟਾ ਪਿਆ ਸੀ, ਉਹਨਾਂ ਦਾ ਜਿਹੜਾ ਤੋਲਿਆ ਹੋਇਆ ਮਾਲ ਸੀ ਉਹ ਵੀ ਡੁੱਬ ਗਿਆ ਸੀਗਾ ਜੀ। ਉਸ ਟਾਈਮ ਤੋਂ ਲੈ ਕੇ ਸਾਡੀ ਮੰਗ ਸੀਗੀ ਵੀ ਸਾਡੀ ਮੰਡੀ ਉੱਚੀ ਹੋ ਕੇ ਤੇ ਨਵੇਂ ਦੁਬਾਰੇ ਠੀਕ ਢੰਗ ਨਾਲ ਬਣਾਈ ਜਾਵੇ, ਲੈਵਲ ਕੱਢ ਕੇ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਵੀ, ਪਿੰਡ ਵਾਸੀਆਂ ਦਾ ਵੀ, ਜਿਨ੍ਹਾਂ ਨੇ ਇੰਨੇ ਮਤਲਬ ਹੁੰਮ ਹੁਮਾ ਕੇ ਭਰਤ ਪਾਈ।
ਕਿੰਨਾ ਸਮਾਂ ਲੱਗ ਗਿਆ ਮੰਡੀ ਦੇ ਭਰਤ ਪਾ ਕੇ ਚਿਣਨ ਤੱਕ?
ਇਹ ਮੇਰਾ ਕੁੱਲ ਮਿਲਾ ਕੇ ਡੇਢ ਕੁ ਮਹੀਨੇ ਦੀ ਕੰਪਲੀਟ ਹੋ ਗਈ ਜੀ।
ਹਜੇ ਇਹ ਕੰਮ ਰਹਿੰਦਾ ਵੀ ਬਾਕੀ ਕਰਨ ਵਾਲਾ?
ਨਹੀਂ, ਮੰਡੀ ਦੇ ਚਿਣਨ ਦਾ ਕੰਮ ਹੋ ਗਿਆ। ਜਿਹੜਾ ਹੋਰ ਪ੍ਰੋਜੈਕਟ ਪਾਸ ਹੋਇਆ ਪਿਛਲੇ ਪਾਸੇ ਇੱਕ ਕੰਧ ਆਈ ਜਿਹੜੀ ਕਿ ਮਤਲਬ ਭਰਤ ਪਾਉਣ ਤੇ ਮੰਡੀ ਟੁੱਟਣ ਦਾ ਖਤਰਾ ਸੀਗਾ, ਉਹ ਪਾਸ ਹੋਈ ਆ ਜੀ। ਇੱਕ ਸ਼ੈੱਡ ਹੋਰ ਪਾਸ ਹੋਇਆ, ਪੰਜ ਟਾਵਰ ਆ ਜੀ, ਉਹ ਬਸ ਕੋਈ ਦਸਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਨੂੰ ਚਾਲੂ ਕਰ ਦਾਂਗੇ ਕੰਮ ਤੇ ਆਉਣ ਵਾਲੀ ਮਤਲਬ ਸੀਜ਼ਨ ਤੋਂ ਪਹਿਲਾਂ ਪਹਿਲਾਂ ਮੰਡੀ ਕੰਪਲੀਟ ਕਰ ਦਾਂਗੇ।
ਅੱਜ ਪਿੰਡ ਸਿਰੀਵਾਲ ਦੀ ਆਪਾਂ ਅਨਾਜ ਮੰਡੀ 'ਚ ਪਹੁੰਚੇ ਹਾਂ ਤੇ ਇੱਥੇ ਅਨਾਜ ਮੰਡੀ ਹੈ ਜਿਹੜੀ ਨਵੇਂ ਸਿਰੇ ਤੋਂ ਇਹਦਾ ਨਵੀਨੀਕਰਨ ਹੋਇਆ ਹੈ। ਕਿੰਨਾ ਖਰਚਾ ਆਇਆ ਇਸ ਤੇ, ਟੋਟਲ ਕਿੰਨਾ ਸਮਾਂ ਲੱਗਿਆ ਹੈ, ਕੀ ਪ੍ਰੋਜੈਕਟ ਦੇ ਵਿੱਚ ਕੀ ਕੁਛ ਹੈਗਾ, ਆਪਾਂ ਨੂੰ ਸਾਰੀ ਜਾਣਕਾਰੀ ਦਿਓ ਜੀ।
ਹਾਂਜੀ, ਅੱਜ ਅਸੀਂ ਦਾਣਾ ਮੰਡੀ ਸਿਰੀਵਾਲਾ ਦੇ ਵਿੱਚ ਤੁਸੀਂ ਖੜੇ ਹੋ, ਜਿਹਦਾ ਕਿ ਕੰਮ ਲਗਭਗ ਮੁਕੰਮਲ ਹੋ ਚੁੱਕਿਆ। ਸੋ ਮੈਂ ਦੱਸਣਾ ਚਾਹੁੰਦਾ ਹਾਂ ਵੀ ਲਗਭਗ ਉੱਨੀ ਸੌ ਨੱਬੇ ਪਚਾਨਵੇਂ ਦੇ ਵੇਲੇ ਦੇ ਵਿੱਚ ਜਦੋਂ ਸਾਡੇ ਪਿੰਡ ਦੇ ਵਿਕਾਸ ਪੁਰਸ਼ ਮਰਹੂਮ ਭਾਈ ਸਾਹਿਬ ਭਾਈ ਹਰਬੰਸ ਸਿੰਘ ਜੀ, ਉਹਨਾਂ ਦੀ ਪੰਚਾਇਤ ਦੇ ਵਿੱਚ ਇਹ ਦਾਣਾ ਮੰਡੀ ਦਾ ਨਿਰਮਾਣ ਹੋਇਆ ਸੀਗਾ। ਸੋ ਉਸ ਸਮੇਂ ਵੀ ਇਹ ਬਹੁਤ ਉੱਚਮ ਦਰਜੇ ਦੀ ਮੰਡੀ ਬਣੀ ਸੀ, ਪਰ ਹੁਣ ਸਮੇਂ ਦੇ ਨਾਲ ਕਿਉਂਕਿ ਕਾਫੀ ਪੱਚੀ ਤੀਹ ਸਾਲ ਦਾ ਸਮਾਂ ਗੁਜ਼ਰਨ ਤੋਂ ਬਾਅਦ ਇਹ ਮੰਡੀ ਹੈ ਇਹ ਨੀਵੀਂ ਹੋ ਚੁੱਕੀ ਸੀ, ਥਾਂ ਥਾਂ ਤੇ ਖੱਡੇ ਵੀ ਪੈ ਚੁੱਕੇ ਸੀ। ਸੋ ਸਾਡੇ ਪਿੰਡ ਵਾਸੀ ਕਿਸਾਨਾਂ ਦੀ ਲੰਮੇ ਸਮੇਂ ਤੋਂ ਮੰਗ ਸੀ ਵੀ ਜਿਹੜਾ ਇਹ ਮੰਡੀ ਨੂੰ ਜਿਹੜਾ ਹੈਗਾ ਉੱਚੇ ਕਰਕੇ ਤੇ ਨਵੇਂ ਸਿਰੋਂ ਬਣਾਇਆ ਜਾਵੇ। ਸੋ ਜਿਸ ਨੂੰ ਕਿ ਸਾਡੇ ਮੌਜੂਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਬਲਕਾਰ ਸਿੰਘ ਜੀ ਸਿੱਧੂ, ਉਹਨਾਂ ਦੇ ਯਤਨਾਂ ਸਦਕਾ ਉਹਨਾਂ ਵੱਲੋਂ ਖੇਤੀਬਾੜੀ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਅਤੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਰਸਟ, ਉਹਨਾਂ ਦੇ ਤਾਲਮੇਲ ਦੇ ਨਾਲ ਉਹਨਾਂ ਨੇ ਸਾਨੂੰ ਸਵਾ ਕਰੋੜ ਰੁਪਏ ਦਾ ਇਹ ਜਿਹੜਾ ਪ੍ਰੋਜੈਕਟ ਆ ਦਾਣਾ ਮੰਡੀ ਦੇ ਨਿਰਮਾਣ ਦਾ, ਜਿਹਦੇ ਦੇ ਵਿੱਚ ਲਗਭਗ ਚਾਰ ਕਿੱਲੇ ਦੇ ਕਰੀਬ ਇਹ ਫੜ ਸੀਗਾ ਤੇ ਨਾਲ ਇਹਦੇ ਵਿੱਚ ਇੱਕ ਪੈਂਤੀ ਬਾਈ ਪੈਂਤੀ ਦਾ ਸ਼ੈੱਡ ਸੀ ਤੇ ਇੱਕ ਸਾਈਡ ਵਾਲ ਸੀ। ਸੋ ਉਹ ਉਹਨਾਂ ਨੇ ਪਾਸ ਕਰਵਾ ਕੇ ਦਿੱਤਾ ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਬਹੁਤ ਜਲਦੀ, ਕਿਉਂਕਿ ਸੀਜ਼ਨ ਆਉਣ ਵਾਲਾ ਸੀ, ਤਾਂ ਪ੍ਰਸ਼ਾਸਨ ਨੂੰ ਉਹਨਾਂ ਨੇ ਹਦਾਇਤਾਂ ਕਰਕੇ ਐਮਐਲਏ ਸਾਹਿਬ ਵੱਲੋਂ ਬਹੁਤ ਜਲਦੀ ਤੇ ਤੇਜ਼ੀ ਨਾਲ ਇਹ ਕੰਮ ਸ਼ੁਰੂ ਕਰਵਾਇਆ, ਜਿਹੜਾ ਕਿ ਅੱਜ ਮੁਕੰਮਲ ਹੋ ਚੁੱਕਿਆ ਹੈਗਾ। ਸੋ ਅਸੀਂ ਧੰਨਵਾਦ ਕਰਦੇ ਆਂਗੇ। ਸਮੇਂ-ਸਮੇਂ ਤੇ ਕਈ ਵਾਰੀ ਸਾਨੂੰ ਇਹਦੇ ਵਿੱਚ ਮੌਕੇ ਦੇ ਉੱਪਰ ਸਮੱਸਿਆਵਾਂ ਹੀ ਆਈਆਂ, ਜਿਸ ਤਰ੍ਹਾਂ ਸਾਡੇ ਪਹਿਲਾਂ ਟਾਵਰ ਘੱਟ ਸੀਗੇ ਕਿਉਂਕਿ ਮੰਡੀ ਬਹੁਤ ਵੱਡੀ ਆ, ਸਿਰਫ ਇਹ 'ਚ ਦੋ ਟਾਵਰ ਸੀ। ਸੋ ਐਮਐਲਏ ਬਾਦ ਸਾਹਿਬ ਬੇਨਤੀ ਕੀਤੀ ਸੀ ਵੀ ਸਾਨੂੰ ਟਾਵਰਾਂ ਦੀ ਲੋੜ ਆ, ਤਾਂ ਉਹਨਾਂ ਨੇ ਫੌਰੀ ਤੌਰ ਤੇ ਜਿਹੜੀ ਹੈਗੀ ਕੇਬਲ ਇਹਦੇ ਨੀਚੇ ਪੈ ਚੁੱਕੀ ਹੈ ਪੰਜ ਟਾਵਰਾਂ ਦੀ। ਸੋ ਟਾਵਰ ਵੀ ਸਾਡੇ ਥੋੜ੍ਹੇ ਸਮੇਂ ਦੇ ਵਿੱਚ ਲੱਗ ਜਾਣੇ ਆ। ਸੋ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜਿੱਥੇ ਸਾਡੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦਾ, ਤੇ ਉੱਥੇ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਮੰਡੀ ਬੋਰਡ ਦਾ, ਮਾਣਯੋਗ ਐਕਸੀਅਨ ਸ੍ਰੀ ਵਿਪਨ ਖੰਨਾ ਜੀ, ਜਿਹੜੇ ਕਿ ਸਮੇਂ-ਸਮੇਂ ਤੇ ਚੱਲ ਰਹੇ ਕੰਮ ਨੂੰ ਵਿਜ਼ਿਟ ਕਰਦੇ ਰਹੇ ਆ। ਜੋ ਵੀ ਮੌਕੇ ਤੇ ਕੋਈ ਸਮੱਸਿਆ ਆਈ ਆ, ਉਹਨਾਂ ਨੇ ਫੌਰੀ ਤੌਰ ਤੇ ਉਹਦਾ ਹੱਲ ਕੀਤਾ ਗਾ। ਸੋ ਹੁਣ ਵੀ ਸਮੁੱਚੇ ਸਾਡੇ ਪਿੰਡ ਵਾਸੀਆਂ ਵੱਲੋਂ, ਕਿਉਂਕਿ ਇੱਥੇ ਇਸ ਕੰਮ ਦੀ ਸ਼ੁਰੂਆਤ ਦੇ ਵਿੱਚ ਹਰ ਇੱਕ ਪਿੰਡ ਵਾਸੀ ਦਾ ਸਹਿਯੋਗ ਆ, ਸਮੁੱਚੀ ਸਾਡੀ ਇੱਥੇ ਪੰਚਾਇਤ ਖੜੀ ਆ, ਸਾਰੇ ਮੈਂਬਰ ਸਾਹਿਬਾਨ ਨੇ, ਸਾਡੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਜੀ ਭਾਈ ਤੇ ਸਮੁੱਚੇ ਸੁਸਾਇਟੀ ਮੈਂਬਰ ਇੱਥੇ ਮੌਜੂਦ ਨੇ, ਸਾਰਾ ਨਗਰ ਮੌਜੂਦ ਆ। ਸੋ ਸਾਰਿਆਂ ਨੇ ਇੱਥੇ ਜਿਹਦੇ ਕੋਲੇ ਸਮਾਂ ਸੀ ਉਹਨਾਂ ਨੇ ਸਮਾਂ ਦਿੱਤਾ, ਜਿਹਦੇ ਕੋਲੇ ਪੂੰਜੀ ਸੀ ਉਹਨਾਂ ਨੇ ਪੂੰਜੀ ਦਿੱਤੀ, ਜਿਨ੍ਹਾਂ ਨੇ ਕੋਲੇ ਕੋਈ ਰਾਏ ਵਿਚਾਰ ਸੀ ਉਹਨਾਂ ਨੇ ਆਪਦੇ ਰਾਏ ਵਿਚਾਰ ਦਿੱਤੇ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਇਹ ਵੱਡਾ ਜਿਹੜਾ ਬਹੁਤ ਕਰੋੜੀ ਪ੍ਰੋਜੈਕਟ ਆ ਉਹ ਕੰਪਲੀਟ ਹੋਣ ਜਾ ਰਿਹਾ ਹੈਗਾ। ਸੋ ਇਹਦੇ ਵਿੱਚ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਆੜ੍ਹਤੀਏ ਵੀਰ ਆਗੇ ਜਿਨ੍ਹਾਂ ਦੀਆਂ ਇੱਥੇ ਦੁਕਾਨਾਂ ਅੱਗੇ ਫਸਲ ਦੀ ਖਰੀਦ ਹੁੰਦੀ ਆ, ਸੋ ਉਹਨਾਂ ਨੇ ਵੀ ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਉਹਨਾਂ ਨਾਲ ਸਾਨੂੰ ਬਹੁਤ ਹੁੰਗਾਰਾ ਦਿੱਤਾ। ਸੋ ਸਾਨੂੰ ਰਾਏ ਵੀ ਦਿੱਤੀ, ਜਿਹੜਾ ਅਸੀਂ ਕਿ ਪਾਣੀ ਦਾ ਜੋ ਪੀਣ ਦਾ ਤੇ ਵਰਤਣ ਦਾ ਜਿਹੜਾ ਅਸੀਂ ਪੱਕਾ ਪ੍ਰਬੰਧ ਜਿਹੜਾ ਇੱਥੇ ਅੰਡਰਗਰਾਊਂਡ ਪਾਈਪਾਂ ਪਾ ਕੇ ਜੋ ਸਾਨੂੰ ਆੜ੍ਹਤੀਏ ਸਾਹਿਬਾਨ ਨੇ ਸਾਨੂੰ ਵਿਚਾਰ ਦਿੱਤੇ ਸੀਗੇ। ਸੋ ਉਹ ਵੀ ਅਸੀਂ ਇਹ ਪਹਿਲਾਂ ਤਾਂ ਪਹਿਲੀ ਮੰਡੀ ਜਿਹਦੇ ਵਿੱਚ ਅੰਡਰਗਰਾਊਂਡ ਪਾਈਪਾਂ ਪਾਣੀ ਦੀਆਂ ਤੇ ਸੀਵਰੇਜ ਦੀਆਂ ਪਿੰਡਾਂ ਦੇ ਵਿੱਚ ਪਾਈ ਹੈ। ਸੋ ਇਸ ਤਰ੍ਹਾਂ ਤੋਂ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਹੁਣ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਕੀ ਸੀ ਵੀ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਸ ਤਰ੍ਹਾਂ ਇੱਕ ਪਿਛਲੀ ਸਾਈਡ ਖੇਤਾਂ ਵਾਲੀ ਸਾਈਡ ਕੰਧ ਰਹਿੰਦੀ ਹੈ, ਇੱਕ ਸਾਡੇ ਰਿਹਾਇਸ਼ੀ ਘਰ ਆ ਗਏ ਉਧਰ ਰੂੜੀਆਂ ਵਾਲਾ ਥਾਂ ਗਾ, ਸੋ ਉਧਰ ਪਿੰਡ ਵਾਸੀਆਂ ਦੀ ਮੰਗ ਸੀ ਵੀ ਉਧਰ ਵੀ ਕੰਧ ਹੋਣੀ ਚਾਹੀਦੀ ਹੈ। ਸੋ ਇੱਕ ਸਾਨੂੰ ਵੱਡੇ ਸ਼ੈੱਡ ਦੀ ਲੋੜ ਸੀ ਜਿਹਦੇ ਵਿੱਚ ਅਸੀਂ ਜਿਣਸ ਲਾ ਸਕਦੇ ਹਾਂ ਸੌ ਬਾਈ ਪੰਜਾਹ ਦਾ। ਸੋ ਅਸੀਂ ਪ੍ਰਸ਼ਾਸਨ ਪਾਸ ਬੇਨਤੀ ਕੀਤੀ ਸੀ, ਤਾਂ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ, ਕਿਉਂਕਿ ਜਿਹੜਾ ਇੱਕ ਕਹਿ ਸਕਦੇ ਹਾਂ ਸਾਲ ਦੋ ਸਾਲਾਂ ਦਾ ਕੰਮ ਸੀ ਉਹ ਪੰਜਾਬ ਮੰਡੀ ਬੋਰਡ ਦੇ ਪ੍ਰਸ਼ਾਸਨ ਮਾਣਯੋਗ ਸਕੱਤਰ ਪੰਜਾਬ ਮੰਡੀ ਬੋਰਡ ਸ਼੍ਰੀ ਰਾਮਵੀਰ ਜੀ, ਇੰਜੀਨੀਅਰ ਚੀਫ ਸ਼੍ਰੀ ਜਤਿੰਦਰ ਭੰਗੂ ਜੀ, ਸੋ ਉਹਨਾਂ ਵੱਲੋਂ ਫੌਰੀ ਤੌਰ ਤੇ ਜਿਹੜਾ ਹੈ ਅਠਵੰਜਾ ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਆ, ਜਿਹਦੇ ਵਿੱਚ ਕੀ ਸਾਈਡ ਵਾਲ ਆ ਗਈ, ਸਾਡੀ ਰਿਟੇਨਿੰਗ ਵਾਲ ਆ ਗਈ, ਕਟੋਏ ਵਾਲ ਆ ਤੇ ਸੌ ਬਾਈ ਪੰਜਾਹ ਦਾ ਜਿਹੜਾ ਸਾਡਾ ਪ੍ਰੋਜੈਕਟ ਹੈਗਾ, ਸੋ ਉਹ ਸਾਨੂੰ ਉਹਨਾਂ ਨੇ ਅਠਵੰਜਾ ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਆ ਉਹ ਪੰਦਰਾਂ ਮਾਰਚ ਤੋਂ ਸ਼ੁਰੂ ਹੋ ਰਿਹਾ ਹੈਗਾ। ਸੋ ਉਹਨਾਂ ਦੇ ਵਿੱਚ ਇੰਜੀਨੀਅਰ ਸਾਹਿਬ ਸ੍ਰੀ ਚੀਮਾ ਜੀ, ਗੁਰਿੰਦਰ ਸਿੰਘ ਚੀਮਾ ਜੀ, ਜਸਪਾਲ ਸਿੰਘ ਜੀ ਬੂਟਰ ਸੁਪਰਡੈਂਟ, ਸੋ ਇਹਨਾਂ ਸਾਰੇ ਪੰਜਾਬ ਮੰਡੀ ਬੋਰਡ ਸਾਡੇ ਸੈਕਟਰੀ ਸਾਹਿਬਾਨ, ਜੇਈ ਸਾਹਿਬਾਨ, ਭਗਤਾ ਮਾਰਕੀਟ ਕਮੇਟੀ ਤੋਂ, ਸੋ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਿਹਾ। ਮੈਨੂੰ ਪਤਾ ਵੀ ਜਿਹੜੀ ਸਾਡੀ ਮੰਡੀ ਹੈ ਸ਼ਾਇਦ ਸਾਡੇ ਹਲਕੇ ਦੇ ਵਿੱਚ ਇੱਕ ਦੂਜੇ ਪਿੰਡਾਂ ਦੇ ਲਈ ਇੱਕ ਮਾਡਲ ਮੰਡੀ ਹੈ, ਜਿੰਨੀ ਸਫਾਈ ਦੇ ਨਾਲ ਇੱਟ ਦੀ ਕੁਆਲਿਟੀ ਜਾਂ ਹੋਰ ਕੰਮ ਹੋਇਆ ਗਿਆ, ਸੋ ਸ਼ਾਇਦ ਹੀ ਜਿਹੜੀ ਇਹ ਮੰਡੀ ਹੈ ਇਹ ਸਾਰੇ ਪੰਜਾਬ ਦੇ ਲਈ ਇੱਕ ਮਾਡਲ ਮੰਡੀ ਹੋਊਗੀ। ਸੋ ਮੈਂ ਫਿਰ ਇੱਕ ਵਾਰੀ ਫੇਰ ਸਾਰੀਆਂ ਪਹੁੰਚੀਆਂ ਸ਼ਖਸੀਅਤਾਂ ਦਾ, ਸਾਡੇ ਰੱਬ ਵਰਗੇ ਪਿੰਡ ਵਾਸੀਆਂ ਦਾ, ਸਾਡੇ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਪਹਿਲਾਂ ਭਰਤ ਪਾਈ ਤੇ ਫਿਰ ਸਮਾਂ ਕੱਢ ਕੇ ਕੋਲੇ ਖੜ੍ਹ ਕੇ ਸਾਰਾ ਕੰਮ ਕਰਵਾਇਆ। ਸੋ ਉਹਨਾਂ ਦਾ ਮੈਂ ਸਮੁੱਚੇ ਨਗਰ ਸਰਪੰਚ ਮੈਡਮ ਹਰਜਿੰਦਰ ਕੌਰ ਜੀ ਵੱਲੋਂ ਤੇ ਸਮੁੱਚੀ ਸਾਡੀ ਪੰਚਾਇਤ ਵੱਲੋਂ, ਸਾਡੇ ਸੁਸਾਇਟੀ ਮੈਂਬਰਸ ਵੱਲੋਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਮੰਡੀ ਦੇ ਜਿਹੜੇ ਐਂਟਰੀ ਗੇਟ ਹੋਣਗੇ, ਉਹ ਕਿੰਨੇ ਹੋਣਗੇ?
ਅ, ਇਹਦੀ ਅ, ਮਹਿਕਮੇ ਪਾਸ ਇਹਦੀ ਪ੍ਰੋਵੀਜ਼ਨ ਭੇਜੀ ਗਈ ਹੈ। ਅ, ਜਿਸ ਤਰ੍ਹਾਂ ਅ, ਅ, ਸ਼ਹਿਰਾਂ ਦੇ ਵਿੱਚ ਅਸੀਂ ਦੇਖਦੇ ਆਂਗੇ ਵੀ ਅ, ਜਿਹੜੀ ਇਹ ਕੰਧ ਥੋੜ੍ਹੀ ਉੱਚੀ, ਕਿਉਂਕਿ ਜਿਹੜਾ ਅ, ਪਿੰਡਾਂ ਦਾ ਕਨਸੈਪਟ ਆ ਉਹ ਮੰਡੀਆਂ ਦਾ ਉਹ ਸ਼ਹਿਰਾਂ ਨਾਲੋਂ ਵੱਖਰਾ ਹੁੰਦਾ ਗਾ। ਸੋ ਮਹਿਕਮੇ ਪਾਸ ਪ੍ਰੋਵੀਜ਼ਨ ਭੇਜੀ ਗਈ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਬਹੁਤ ਜਲਦ ਜਿਵੇਂ ਵੀ ਉਹ ਪ੍ਰੋਜੈਕਟ ਰੈਡੀ ਹੋਊਗਾ, ਉਹ ਸਾਨੂੰ ਮੁਹੱਈਆ ਕਰਾਇਆ ਜਾਊਗਾ।
ਇਹਦੇ ਰਸਤੇ ਆ ਜਿਹੜੇ ਨੀਵੇਂ ਰਸਤੇ ਰੱਖਿਆ, ਸੜਕਾਂ ਰੱਖੀਆਂ ਹੈ, ਉਹ ਕਿੰਨੀਆਂ ਹੈ? ਤੇ ਮੰਡੀ ਦਾ ਜਿਹੜਾ ਪਾਣੀ ਹੈ ਉਹ ਅ, ਜਿਹੜਾ ਤੁਸੀਂ ਕਹਿੰਦੇ ਅੰਡਰਗਰਾਉਂਡ ਪਾਣੀ ਜਾਊਗਾ, ਅ, ਪਾਈਪਾਂ ਪਾਈਆਂ ਜਿਹੜੀਆਂ, ਉਹਦੇ 'ਚ ਮੰਡੀ ਦਾ ਪਾਣੀ ਜਾਊਗਾ ਜਾਂ ਪੀਣ ਵਾਲਾ ਪਾਣੀ ਜਿਹੜਾ ਵੇਸਟ ਜਾਊਗਾ?
ਜੋ ਰਸਤਿਆਂ ਦੀ ਗੱਲ ਹੈ ਜੀ, ਅ, ਜੋ ਪਾਣੀ ਦੇ ਲੈਵਲ ਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ। ਜਿਸ ਤਰ੍ਹਾਂ ਪਹਿਲਾਂ ਮਹਿਕਮੇ ਦੀਆਂ ਹਦਾਇਤਾਂ ਨੇ, ਅ, ਜਿਹੜਾ ਹੈਗਾ ਪਾਣੀ ਨੂੰ ਸਾਰੇ ਪਾਸੇ ਇੱਕੋ ਜਿਹਾ ਵੰਡ ਕੇ ਅ, ਰਸਤਿਆਂ ਰਾਹੀਂ, ਅ, ਤਾਂ ਕਿ ਕੋਈ ਇੱਕ ਪਾਸੇ ਪਾਣੀ ਇਕੱਠਾ ਨਾ ਹੋਵੇ, ਸੋ ਰਸਤਿਆਂ ਵਿੱਚ ਦੀ ਜਿਹੜੀ ਹੈਗੀ ਉਹਦੀ ਨਿਕਾਸੀ ਕੀਤੀ ਗਈ ਹੈ। ਸੋ ਜਿਹੜਾ ਪਾਣੀ ਦੀ ਨਿਕਾਸੀ ਦੀ ਹੈਗੀ ਆ ਉਹ ਅ, ਜਿਸ ਤਰ੍ਹਾਂ ਸਾਡੀ ਲੇਬਰ ਆਉਂਦੀ ਹੈ, ਸੋ ਉਹਨਾਂ ਨੇ ਪਾਣੀ ਪੀਣਾ ਜਾਂ ਕਈ ਵਾਰੀ ਬਾਹਰ ਦੀ ਲੇਬਰ ਹੁੰਦੀ ਹੈ, ਉਹਨਾਂ ਨੇ ਉੱਥੇ ਨਹਾਉਣਾ ਵੀ ਹੁੰਦਾ, ਸੋ ਉਹਨਾਂ ਦੇ ਲਈ ਅਸੀਂ ਥੜੇ ਬਣਾ ਕੇ ਅ, ਅਲੱਗ ਤੋਂ ਬਾਥਰੂਮ ਦਾ ਜਿਹੜਾ ਕੰਮ ਆ ਉਹ ਚੱਲਣਾਗਾ, ਟੋਇਲਟ ਵਗੈਰਾ ਵੀ ਇੱਥੇ ਕੰਮ, ਅ, ਬਣਾਉਣੇ ਆ। ਸੋ ਉਹ ਉਹ ਉਹਨਾਂ ਦੇ ਲਈ ਅਲੱਗ ਦੇ ਲਈ ਪਾਈਪਾਂ ਪਾਈਆਂ ਹੋਈਆਂ। ਸੋ ਜਿਸ ਤਰ੍ਹਾਂ ਮਹਿਕਮਾ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ ਇੱਕ ਪ੍ਰੋਜੈਕਟ ਆ ਵੀ ਅਸੀਂ ਵਾਟਰ ਰੀਚਾਰਜ ਕਰਨਾਗਾ, ਸੋ ਮੰਡੀ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਹੋਊਗਾ ਅ, ਤਾਂ ਉਹਦੇ ਲਈ ਅਸੀਂ ਜ- ਜਗ੍ਹਾ ਦਾ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਆ ਰੀਚਾਰਜ ਪਿੱਟ ਬਣਾ ਕੇ ਜਿਹੜਾ ਮੰਡੀ ਦਾ ਪਾਣੀ ਆ, ਸਾਡੀ ਕੋਸ਼ਿਸ਼ ਹੋਊਗੀ ਵੀ ਉਹਨੂੰ ਗਰਾਊਂਡ ਵਾਟਰ ਕਰਕੇ ਰੀਚਾਰਜ ਕਰੀਏ, ਤਾਂ ਕਿ ਉਹਨੂੰ ਆਪਾਂ ਆਸੇ-ਪਾਸੇ ਜਾਂ ਛੱਪੜ ਦੇ ਵਿੱਚ ਅ, ਪਹੁੰਚਣ ਤੋਂ ਪਹਿਲਾਂ ਹੀ ਗਰਾਊਂਡ ਵਾਟਰ ਰੀਚਾਰਜ ਹੋ ਜਾਵੇ।
ਨਹੀਂ, ਉਹ ਤਾਂ ਫਿਰ ਮੰਡੀ ਦਾ ਚਾਰ ਚੁਫੇਰੇ ਦਾ ਜਿਹੜਾ ਪਾਣੀ ਹੈ, ਜਿਵੇਂ ਹੁਣ ਤੁਸੀਂ ਕਹਿੰਦੇ ਆ ਵੀ ਮੰਡੀ ਦਾ ਪਾਣੀ ਚਾਰ ਚੁਫੇਰੇ ਨੂੰ ਢਾਲ ਕੀਤੀ ਹੈ, ਕੋਈ ਰਾਹਾਂ ਰਾਹਾਂ ਦੇ ਵਿੱਚ ਜਾਊਗਾ, ਕੋਈ ਖੇਤਾਂ ਦੇ ਵਿੱਚ ਜਾਊਗਾ। ਜਿਹੜਾ ਸੀਵਰੇਜ ਦਾ ਪਾਣੀ ਹੈ ਥੱਲੇ ਆਉਣਾ, ਪਾਈਪਾਂ ਵਾਲਾ ਪਾਣੀ ਹੈ, ਉਹ ਤਾਂ ਪਾਈਪਾਂ ਵਿੱਚ ਦੀ ਆ ਜਾਊਗਾ। ਜਿਹੜਾ ਰਾਹਾਂ 'ਚ ਜਾਊਗਾ ਪਾਣੀ ਉਹਦਾ ਫਿਰ ਅ, ਜਿਵੇਂ ਅੱਗੇ ਪਿਛਲੀ ਵਾਰ ਰਾਹ ਉੱਚੇ ਕਰਤੇ ਸੀ, ਮੰਡੀ ਦਾ ਪਾਣੀ ਉੱਥੇ ਖੜਨ ਲੱਗ ਗਿਆ। ਜੇ ਹੁਣ ਵੀ ਲੋਕਾਂ ਨੇ ਰਾਹ ਉੱਚੇ ਕਰਤੇ ਫੇਰ?
ਨਹੀਂ, ਉਹ ਅ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਅ, ਸਰਕਾਰ ਦਾ ਜਿਹੜਾ ਅ, ਉਪਰਾਲਾ ਕਿ ਵੀ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਗੀਆਂ, ਉਹਨਾਂ ਸਾਰਿਆਂ ਦੇ ਉੱਪਰ ਬੋਰ ਰਾਹੀਂ ਪਾਣੀ ਨੂੰ ਅ, ਅ, ਨੀਚੇ ਭੇਜ ਕੇ ਉਹਦੇ ਨਾਲ ਡਬਲ ਫਾਇਦਾ ਹੁੰਦਾ। ਇੱਕ ਤਾਂ ਪਾਣੀ ਦੀ ਅਰੇਂਜਮੈਂਟ ਹੋ ਜਾਂਦੀ ਹੈ, ਦੂਸਰਾ ਕੀ ਹੈ ਧਰਤੀ ਦਾ ਜਿਹੜਾ ਵਾਟਰ ਲੈਵਲ ਵੀ ਉੱਪਰ ਹੁੰਦਾ। ਸੋ ਜਿੱਥੇ ਜਿੱਥੇ ਮੇਨ ਪਾਣੀ ਦੀ ਐਗਜ਼ਿਟ ਹੋਊਗੀ, ਜਿੱਥੇ ਪਾਣੀ ਜ਼ਿਆਦਾ ਇਕੱਠਾ ਹੋ ਕੇ ਨਿਕਲੂਗਾ, ਉੱਥੇ ਅ, ਜਿਹੜਾ ਹੈਗਾ ਰੀਚਾਰਜ ਪਿੱਟ ਬਣਾ ਕੇ ਪਾਣੀ ਨੂੰ ਗਰਾਊਂਡ।